ਪੀਰ ਬਾਬਾ ਦਰਗਾਹੀ ਸ਼ਾਹ ਘੋੜਿਆਂ ਵਾਲੇ ਦੀ ਦਰਗਾਹ ਤੇ ਛਮਾਹੀ ਮੇਲਾ ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਕਰਾਇਆ ਗਿਆ, ਜਿਸ ਦੀ ਅਗਵਾਈ ਗੱਦੀ ਨਸ਼ੀਨ ਬਾਬਾ ਜਸਵੰਤ ਸਿੰਘ ਜੱਸਾ ਜੀ ਤਲਵੰਡੀ ਜੱਲੇ ਖਾਂ ਵਾਲੇ ਅਤੇ ਕਮੇਟੀ ਦੇ ਪ੍ਰਧਾਨ ਮਹਿਲਾ ਸਿੰਘ ਨੇ ਕੀਤੀ। ਇਹ ਮੇਲਾ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਨੇਪਰੇ ਚੜ੍ਹਿਆ। ਇਸ ਮੇਲੇ ਵਿੱਚ ਸੰਗਤ ਨੇ ਵੱਧ ਚੜ੍ਹ ਕੇ ਹਾਜ਼ਰੀ ਲਵਾਈ, ਮੇਲੇ ਦੀ ਰੌਣਕ ਨੂੰ ਵਧਾਇਆ ਅਤੇ ਆਨੰਦ ਮਾਣਿਆ। ਇਸ ਮੇਲੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਦਾ ਵੀ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਸਰੀਫ ਦਿਲਦਾਰ ਅਤੇ ਹੋਰ ਅਨੇਕਾਂ ਕਲਾਕਾਰਾਂ ਨੇ ਹਾਜ਼ਰੀ ਲਗਵਾਈ ਅਤੇ ਸੰਗਤਾਂ ਦਾ ਮਨੋਰੰਜਨ ਕੀਤਾ। ਇਸ ਮੇਲੇ ਵਿੱਚ ਹਾਜ਼ਰੀ ਲਵਾਉਣ ਆਈਆਂ ਸੰਗਤਾਂ ਲਈ ਕੜਾਹ ਪ੍ਰਸ਼ਾਦ, ਜਲੇਬੀਆਂ, ਚਾਹ ਪਕੌੜੇ ਅਤੇ ਗੁਰੂ ਕੇ ਅਤੁੱਟ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ। ਅਖੀਰ ਵਿੱਚ ਬਾਬਾ ਜਸਵੰਤ ਸਿੰਘ ਜੱਸਾ ਨੇ ਇਸ ਮੇਲੇ ਵਿੱਚ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਪਿੱਛੇ ਮੁੜ ਜਾਵੇ ਮੇਲੇ ਵਿੱਚ ਪੀਲਾ ਬੋਤਲ ਬਣਾ ਲੈ ਕਰੇ ਮੁਰਗਾ ਵੇ ਮੇਲੇ ਵਿੱਚ, ਪੀਲਾ ਬੋਤਲ ਬਣਾ ਲੈ ਕਰੇ ਮੁਰਗਾ ਵੇ ਮੇਲੇ ਵਿੱਚ ਕੀ ਰੱਖਿਆ। ਉੱਥੇ ਵਿਗੜੀ ਹਰੇਕ ਦੀ ਵੇ
ਹੁੰਦੀ ਐ। ਓਏ ਜੱਟਾਂ ਬਿਨਾਂ ਮੇਲੇ ਦੀ ਕੀ ਟੌਰ ਹੁੰਦੀ ਐ।
ਉੱਥੇ ਵਿਗੜੀ ਹਰੇਕ ਦੀ ਵੇ ਤਾਰ ਹੁੰਦੀ ਐ।
ਆਪਾਂ ਲੈਣਾ ਨੀ ਕਿਸੇ ਦੇ ਕੋਲੋਂ ਡਰ ਕੇ ਨੀ ਟੱਬ ਵਿੱਚ ਬੱਤੀ ਬੋਰ ਦਾ ਰੱਖਾਂ ਮੁੰਡੇ ਨੇ ਤੇ ਨਾਲੀ ਬਿੱਲੋ ਭਰ ਕੇ ਨੀ ਟੱਬ ਵਿੱਚ ਬੱਤੀ ਬੋਰ ਨਾਲੀ ਬਿੱਲੋ ਭਰ ਕੇ ਨੀ ਟੱਬ ਵਿੱਚ ਬੱਤੀ ਬੋਰ ਦਾ ਹਾਏ।
ਰਹਿਣ ਦੇ ਵੇ ਮੇਲੇ ਚ ਲੜਾਈਆਂ ਹੁੰਦੀਆਂ,
ਓਏ ਆਪਾਂ ਕੀ ਖਰੀਦਣੀਆਂ ਛੱਲੇ ਮੰਦੀਆਂ,
ਰਹਿਣ ਦੇ ਵੇ ਮੇਲੇ ਚ
ਲੜਾਈਆਂ ਹੁੰਦੀਆਂ, ਆਪਾਂ ਕੀ ਖਰੀਦਣੀਆਂ ਛੱਲੇ ਮੰਦੀਆਂ ਏ।
ਕੱਲੀ ਹੋ ਕੇ ਮੁਲਕ ਉੱਥੇ ਮੁਰਗਾ ਵੇ ਮੇਲੇ ਵਿੱਚ, ਪੀਲਾ ਬੋਤਲ ਬਣਾ ਲੈ ਕਰੇ ਮੁਰਗਾ ਵੇ ਮੇਲੇ ਵਿੱਚ, ਪੀਲਾ ਬੋਤਲ ਬਣਾ ਲੈ ਕਰੇ ਮੁਰਗਾ ਵੇ ਮੇਲੇ ਵਿੱਚ ਕੀ ਰੱਖਿਆ।
ਓ ਸਾਲ ਬਾਅਦ ਯਾਰ ਵੀ ਨਹੀਂ ਇਕੱਠੇ ਹੁੰਦੇ ਐ।
ਸਾਰੇ ਹੀ ਸ਼ਰਾਬ ਨਾਲ ਡੱਕੇ ਹੁੰਦੇ ਐ,
ਓ ਸਾਲ ਬਾਅਦ ਯਾਰ ਵੀ ਨਹੀਂ ਇਕੱਠੇ ਹੁੰਦੇ ਐ।
ਸਾਰੇ ਹੀ ਸ਼ਰਾਬ ਨਾਲ ਡੱਕੇ ਹੁੰਦੇ ਐ,
ਓ ਸਾਲ ਬਾਅਦ ਯਾਰ ਬੇਲੀ ਇਕੱਠੇ ਹੁੰਦੇ ਐ।
ਸਾਰੇ ਹੀ ਸ਼ਰਾਬ ਨਾਲ
ਪੈਨਸ਼ਨ ਵਾਲੇ ਦਿਨ ਪੈਨਸ਼ਨ ਵਾਲੇ ਦਿਨ ਬਾਪੂ ਨੂੰ ਜੀ ਜੀ ਕਹਿੰਦੀ ਐ। ਬਾਬਾ ਜੱਸਾ, ਬਾਬਾ ਜੱਸਾ ਭਾਜੀ ਉਹਨਾਂ ਦਾ ਬਹੁਤ ਸਾਰਾ ਮਾਣ, ਬਹੁਤ ਬਹੁਤ ਸਾਰਾ ਮਾਣ, ਬਹੁਤ ਸਤਿਕਾਰ। ਬਾਬਾ ਜੀ ਦਾ ਕਲਾਕਾਰ ਹੀ ਲੱਗਦਾ, ਬਾਬਾ ਜੀ ਦਾ ਕਲਾਕਾਰ ਹੀ ਲੱਗਦਾ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ,
ਐਡਰੈਸ ਨਾਲ ਦੀ ਬਾਈ, ਐਡਰੈਸ ਨਾਲ ਦੀ ਬਾਈ। ਕਹਿੰਦੀ ਹੁਣ ਕਹਿੰਦੀ ਹੁਣ ਬਾਬਾ ਆੜੀ ਹੈ ਬਾਬਾ, ਐਵੇਂ ਦਾ ਜਗ ਤੇ ਫਰਾਣਾ ਵਾਲੀ ਹੈ, ਫਰਾਣਾ ਵਾਲੀ ਹੈ। ਪ੍ਰੋਗਰਾਮ ਇੱਕ ਨਹੀਂ ਲਵਾਇਆ, ਪ੍ਰੋਗਰਾਮ ਇੱਕ ਨਹੀਂ ਲਵਾਇਆ, ਇੱਕ ਹੀ ਲਵਾਇਆ ਉਹਦਾ, ਇੱਕ ਹੀ ਲਵਾਇਆ ਉਹਦਾ, ਲਵਾਇਆ। ਯਾਰਾਂ ਆਇਆ, ਯਾਰਾਂ ਆਇਆ। Thank you, ਬਹੁਤ thank you, ਬਹੁਤ ਬਹੁਤ ਮਾਣ, ਬਹੁਤ ਸਤਿਕਾਰ। ਪ੍ਰੋਗਰਾਮ ਪ੍ਰੋਗਰਾਮ ਤਾਂ ਤੁਸੀਂ ਆਪ ਹੀ ਬਹੁਤ ਲਵਾ, ਤੁਸੀਂ ਆਪ ਹੀ, ਕਿਉਂਕਿ ਪਿਆਰ ਹੀ ਕਿਉਂਕਿ ਪਿਆਰ ਹੀ ਬਣਿਆ ਪਿਆ, ਬਣਿਆ ਪਿਆ।
ਹੋ ਗਿਆ ਜੀ, ਹੋ ਗਿਆ, ਹੋ ਗਿਆ ਜੀ, ਹੋ ਗਿਆ, ਹੋ ਗਿਆ, ਹੋ ਗਿਆ।
ਉਂਝ ਤਾਂ ਮਾਈਆ ਬੁੜੀ, ਉਂਝ ਤਾਂ ਮਾਈਆ ਬੁੜੀ ਬੁੜੀ ਨਾਲ ਲੜਦੀ ਰਹਿੰਦੀ ਐ।
ਜੀ, ਇਹ ਮੇਲਾ ਜੋ ਬਾਬਾ ਦਰਗਾਹੀ ਸ਼ਾਹ ਦਾ ਹਰ ਛਮਾਹੀ ਮੇਲਾ ਮਨਾਇਆ ਜਾਂਦਾ ਹੈ। ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਨਮਸਤਕ ਹੁੰਦੀਆਂ ਨੇ, ਆ ਕੇ ਸੁਖਣਾ ਸੁੱਖਦੀਆਂ ਨੇ ਬਾਬਾ ਜੀ ਦੇ ਦਰਬਾਰ ਤੇ। ਦੁੱਧ ਵਾਲਿਆਂ ਨੂੰ ਦੁੱਧ, ਪੁੱਤਰਾਂ ਵਾਲਿਆਂ ਨੂੰ ਪੁੱਤਰ, ਕੰਮ ਵਾਲਿਆਂ ਨੂੰ ਕੰਮ ਮਿਲਦੇ ਨੇ। ਇਹ ਜੋ ਕਿ ਮੇਲਾ ਪੁਰਾਤਨ ਸਮੇਂ ਤੋਂ ਇਹ ਪੁਰਾਣੀ ਦਰਗਾਹ ਹੈ ਬਾਬਾ ਦਰਗਾਹੀ ਸ਼ਾਹ ਜੀ, ਬਾਬਾ ਨਸੀਰ ਮੁਹੰਮਦ ਸ਼ਾਹ ਜੀ, ਘੋੜੀਆਂ ਵਾਲੇ ਪੀਰ ਵੱਜਦੇ ਨੇ। ਬਾਬਾ ਦਰਗਾਹੀ ਸ਼ਾਹ ਆਲ ਇਲਾਕੇ ਵਿੱਚ ਹੀ ਪਤਾ ਹੈ ਕਿ ਇੱਥੇ ਹਰ ਛਮਾਹੀ ਦੀ ਛਮਾਹੀ ਮੇਲਾ ਹੁੰਦਾ। ਮੁੱਖ ਸੇਵਾਦਾਰ ਬਾਬਾ ਜਸਵੰਤ ਸਿੰਘ ਜੱਸਾ, ਪ੍ਰਬੰਧਕ ਕਮੇਟੀ ਪ੍ਰਧਾਨ ਮਹਿਲ ਸਿੰਘ, ਜੋ ਕਿ ਰਲ ਕੇ ਇੱਥੇ ਸੇਵਾ ਕਰ ਰਹੇ ਆ ਅਤੇ ਬਾਬਾ ਜੀ ਦੇ ਸੰਗਤਾਂ ਦੇਸ਼ ਵਿਦੇਸ਼ ਤੋਂ ਆ ਕੇ, ਦੂਰੋਂ ਦੂਰੋਂ ਆ ਕੇ ਚਾਦਰਾਂ ਚੜ੍ਹਾ ਰਹੀਆਂ ਨੇ, ਝੰਡੇ ਚੜ੍ਹਾ ਰਹੇ ਨੇ, ਦੇਗਾਂ ਲਵਾ ਰਹੀਆਂ ਨੇ। ਇੱਥੇ ਚਾਹ ਪਕੌੜਿਆਂ ਦਾ ਲੰਗਰ, ਜਲੇਬਾਂ ਦਾ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਜੋ ਸੰਗਤਾਂ ਆ ਕੇ ਸੁਖਣਾ ਸੁੱਖਦੀਆਂ ਨੇ, ਚੜਾਉਂਦੀਆਂ ਨੇ ਅਤੇ ਹਰ ਸਾਲ ਮੱਘਰ ਦੇ ਪਹਿਲੇ ਵੀਰਵਾਰ ਇਹ ਮੇਲਾ ਅੱਜ ਲੱਗ ਰਿਹਾ ਹੈ। ਬੜੀ ਧੂਮ-ਧਾਮ ਦੇ ਨਾਲ ਦੁਨੀਆ ਦੇਸ਼ ਵਿਦੇਸ਼ਾਂ ਤੋਂ ਅਤੇ ਨਾਲ ਦੇ ਪਿੰਡਾਂ ਤੋਂ, ਝੰਡੇ ਬੱਗੇ ਤੋਂ, ਪਿੰਡ ਮਹਿਲ ਤੋਂ ਅਤੇ ਦੌਲੇ ਵਾਲੇ ਤੋਂ, ਮੰਦਰਾਂ ਤੋਂ, ਕੋਟ ਈਸੇ ਖਾਂ ਤੋਂ, ਕਾਫੀ ਜੀਰੇ ਤੋਂ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਸਵੇਰ ਤੋਂ ਲੈ ਕੇ ਬਾਬਾ ਜੀ ਦੇ ਦਰਬਾਰ ਤੇ ਆ ਰਹੀਆਂ ਨੇ। ਇੱਥੇ ਪੰਜਾਬ ਦੇ ਉੱਘੇ ਕਲਾਕਾਰ, ਮਸ਼ਹੂਰ ਕਲਾਕਾਰ ਸ਼ਰੀਫ ਦਿਲਦਾਰ, ਹੋਰ ਸਾਧੂ ਸੰਤ ਆ ਕੇ ਇੱਥੇ ਨਮਸਤਕ ਹੁੰਦੇ ਪਏ ਨੇ ਤੇ ਬਾਬਾ ਜੀ ਦੇ ਬੜੀ ਰੌਣਕ ਲੱਗੀ ਹੋਈ ਏ। ਅਸੀਂ ਸਾਰਿਆਂ ਨੂੰ ਆ ਪ੍ਰੋ ਟੂਡੇ ਚੈਨਲ ਵਾਲੇ ਵੀ ਪਹੁੰਚੇ ਨੇ ਇੱਥੇ, ਇਹਨਾਂ ਦਾ ਵੀ ਪੀ ਆਰ ਟੂਡੇ ਵਾਲੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਨੇ ਆ ਕੇ ਬਾਬਾ ਜੀ ਦੀ ਕਵਰੇਜ ਸਾਰੀ ਸੰਗਤ ਨੂੰ ਵਿਖਾਇਆ ਦੂਰੋਂ ਦੂਰੋਂ ਆ ਕੇ, ਕਿਉਂਕਿ ਇਹ ਮੇਲਾ ਅੱਜ ਤੋਂ ਦੋ ਸੌ ਸਾਲ ਪਹਿਲਾਂ ਤੋਂ ਮਨਾਇਆ ਜਾ ਰਿਹਾ ਹੈ। ਬਾਬਾ ਜੀ ਦੇ ਦਰਬਾਰ ਤੇ ਮੇਲਾ ਪੁਰਾਣੀ ਜਗ੍ਹਾ ਹੈ। ਇੱਥੇ ਜੋ ਵੀ ਸੁਖਣਾ ਸੁੱਖਦੇ ਨੇ, ਉਹਨਾਂ ਦੀਆਂ ਸੁਖਣਾ ਪੂਰੀਆਂ ਹੁੰਦੀਆਂ ਨੇ ਅਤੇ ਬਾਬਾ ਜੀ ਦੇ ਦਰਬਾਰ ਤੇ ਜਿਹੜੇ ਵੀ ਦੂਰੋਂ ਦੂਰੋਂ ਆ ਕੇ ਇੱਥੇ ਮੁਰਾਦਾਂ ਮੰਗਦੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੁਸੀਂ ਆਪ ਹੀ ਲਾਈਵ ਵੇਖ ਰਹੇ ਜੇ ਕਿੰਨੀ ਰੌਣਕ ਮੇਲਾ ਬਾਬਾ ਜੀ ਦੇ ਦਰਬਾਰ ਤੇ ਲੱਗਾ ਹੋਇਆ ਹੈ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ ਕਿ ਬਾਬਾ ਜੀ ਦਾ ਇਸੇ ਤਰ੍ਹਾਂ ਸੰਗਤਾਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਰਹਿਣ ਅਤੇ ਦੂਰੋਂ ਦੂਰੋਂ ਆ ਕੇ ਹਰ ਵੀਰਵਾਰ ਮੱਥਾ ਟੇਕਦੀਆਂ ਰਹਿਣ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਪੰਜਾਂ ਪੀਰਾਂ ਦਾ।
ਮੈਂ ਬਾਬਾ ਗੁਰਵਿੰਦਰ ਚਿਸ਼ਤੀ, ਚਿਸ਼ਤੀ ਦਰਬਾਰ ਤੋਂ। ਸਾਡੇ ਅੱਜ ਡੇਰਾ ਪੀਰ ਬਾਬਾ ਦਰਗਾਹੀ ਸ਼ਾਹ, ਅੱਜ ਉਹਨਾਂ ਦਾ ਸਾਲਾਨਾ ਮੇਲਾ ਕਰਾਇਆ ਜਾ ਰਿਹਾ ਵਾ, ਜਿਹੜੀ ਸਾਰੀ ਪ੍ਰਬੰਧਕ ਕਮੇਟੀ ਸਾਡੇ ਗੱਦੀ ਨਸ਼ੀਨ ਬਾਬਾ ਜਸਵੰਤ ਸਿੰਘ ਜੀਰਾ, ਉਹ ਇੱਥੋਂ ਦੇ ਸੇਵਾਦਾਰ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਜਿਹੜਾ ਡੇਰਾ ਵਾ ਬਹੁਤ ਪੁਰਾਣਾ ਵਾ, ਇੱਥੇ ਆਈ ਸੰਗਤ ਦੀ ਸੁਖਨਾ ਪੂਰੀ ਹੁੰਦੀ ਆ, ਆਈ ਸੰਗਤ ਦੀ ਦੁਆ ਕਬੂਲ ਹੁੰਦੀ ਆ, ਦੁੱਧ ਵਾਲੇ ਨੂੰ ਦੁੱਧ ਦੇ ਗੱਫੇ ਮਿਲਦੇ ਆ, ਪੁੱਤ ਵਾਲੇ ਨੂੰ ਪੁੱਤ ਦੇ ਗੱਫੇ ਮਿਲਦੇ ਆ। ਜੋ ਅੱਜ ਸਾਲਾਨਾ ਮੇਲਾ ਕਰਾਇਆ ਜਾ ਰਿਹਾ ਵਾ, ਭੰਡਾਰਾ ਕਰਾਇਆ ਜਾ ਰਿਹਾ ਵਾ, ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਆ, ਇੱਥੋਂ ਦੇ ਗੱਦੀ ਨਸ਼ੀਨਾਂ ਨੂੰ, ਪ੍ਰਬੰਧਕਾਂ ਨੂੰ, ਆਈ ਸੰਗਤ ਨੂੰ ਤੇ ਸਾਰਿਆਂ ਦੀ ਆਈਆਂ ਦੀ ਸੰਗਤਾਂ ਦੀ ਹਾਜ਼ਰੀ ਲਈ ਦੁਆ ਕਰਦੇ ਆ। P R V today ਪੱਤਰਕਾਰ, ਅਸੀਂ ਇਸ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹਨਾਂ ਨੇ ਵੀ ਹਾਜ਼ਰੀ ਭਰੀ ਆ। ਆਏ ਪੱਤਰਕਾਰਾਂ ਦਾ ਪੀ ਆਰ ਵੀ ਟੂਡੇ, ਇਹਨਾਂ ਦਾ ਵੀ ਅਸੀਂ ਆਇਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਮੇਲੇ ਬਹੁਤ ਵਧੀਆ ਲੱਗਾ ਜੀ ਆ ਕੇ, ਵਧੀਆ ਪ੍ਰੋਗਰਾਮ ਆ, ਵਧੀਆ ਇਕੱਠ ਹੈ ਜੀ।
ਤੁਹਾਡਾ ਕੀ ਕੰਮ ਹੈ ਇੱਥੇ?
ਮੇਰਾ ਵੀਰ ਜੀ ਕਾਊਂਟਰ ਲੱਗਾ ਜੀ, ਆਹ ਆਪਣੇ ਕੋਲ ਬ੍ਰਾਂਡਡ ਸਮਾਨ ਆ ਜੀ, ਜਿੱਦਾਂ ਬਾਂਸ ਦੇ ਟੁੱਥ ਬਰਸ਼ ਆ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਜਾਂ ਪ੍ਰੋਡਕਟ ਜੀ। ਇਹ ਆਪਣਾ ਬ੍ਰਾਂਡ ਆ ਖੁਦ ਦਾ, ਨਿੰਮ ਦੇ ਕੰਘੇ ਹੈਗੇ ਆ, ਤ੍ਰਿਦੋਸ਼ਾ ਬ੍ਰਾਂਡ ਦੀ ਆਪਣੇ ਕੋਲ ਡੀਲਰਸ਼ਿਪ ਆ, ਉਹਦੇ ਦੰਤ ਮੰਜਣ ਆ, ਉਹਦਾ ਕਲੋਨ ਡੀਟੌਕਸ ਪਾਊਡਰ ਹੈਗਾ ਜੀ ਆਪਣੇ ਕੋਲ।
ਇਹਨਾਂ ਦਾ ਕੀ ਫਾਇਦਾ ਹੁੰਦਾ?
ਇਹ ਵੀਰ ਜੀ ਕੈਮੀਕਲ ਤੋਂ ਬਿਨਾਂ ਆਯੁਰਵੈਦਿਕ ਹੈ ਜੀ, ਪਿਓਰ ਆਯੁਰਵੈਦਿਕ ਹੈ ਜੀ। ਆਪਣੇ ਕੋਲ ਪੰਜਾਬ ਦੇ ਵਿੱਚ ਆਪਣੇ ਕੋਲ ਹੀ ਮਿਲਦੇ ਆ ਤੇ ਬਹੁਤ ਹੀ ਸਸਤੇ ਰੇਟ ਤੇ ਦਿੰਦੇ ਆ ਆਪਾਂ ਵੀ ਹਰ ਇੱਕ ਬੰਦਾ।